ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ ਤੇ ਇਸ ਘਰੋਂ ਮੇਰੀ ਪਹਿਲੀ ਵੀਡੀਓ ਆ ਜੀ। ਤਿੰਨ ਐਨੀਮਲ ਸੇਲ ਆ, ਇੱਕ ਤਾਂ ਟੌਪ ਦੀ ਗੱਭਣ ਵੱਛੀ ਆ ਜੀ, ਦੋ ਤੋਕੜ ਗਾਵਾਂ ਬਾਈ।
ਹਾਂ ਬਾਈ, ਦੋ ਤੋਕੜ।
ਠੀਕ ਆ ਜੀ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਤਸੱਲੀ ਤੁਸੀਂ ਕਰਨੀ ਆ ਕਿਉਂਕਿ ਬਾਈ ਪੈਸੇ ਤੁਸੀਂ ਲਾਉਣੇ ਆ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਮਾਣੂਕੇ ਜੀ, ਨਾਮ ਮੇਰਾ ਸੰਤੋਖ ਹੈ, ਇਕਬਾਲ ਦੀ ਡੇਅਰੀ ਕੋਲ ਆਪਣਾ ਘਰ ਆ ਜੀ।
ਠੀਕ ਆ ਬਾਈ, ਜ਼ਿਲ੍ਹਾ ਤਹਿਸੀਲ ਜੀ?
ਤਹਿਸੀਲ ਆਪਣਾ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਠੀਕ ਆ ਬਾਈ, ਮੋਬਾਈਲ ਨੰਬਰ ਦੱਸ ਦਿਓ ਜੀ।
ਸਤਾਸੀ ਦੋ ਅਠੱਤਰ ਸੰਤਾਲੀ ਚਾਰ ਇਕਹੱਤਰ ਜੀ।
ਠੀਕ ਆ ਬਾਈ, ਇੱਕ ਨੰਬਰ ਵੱਛੀ ਤੋਂ ਸ਼ੁਰੂ ਕਰ ਲੈਂਦੇ ਆ। ਦੰਦੋਂ ਕਿੰਨੀ ਆ ਜੀ ਇਹ?
ਦੰਦੋਂ ਬਾਈ ਦੋ ਦੰਦ ਆ।
ਦੋ ਦੰਦ ਆ ਜੀ।
ਹਾਂਜੀ, ਡੈਨਮਾਰਕ ਦੀ ਵੱਛੀ ਆ ਜੀ।
ਆਪ ਡੈਨਮਾਰਕਾ ਦੀ ਆ। ਠੀਕ ਆ ਬਾਈ, ਤੇ ਮਦਰ ਮਿਲਕ ਰਿਕਾਰਡ ਕੀ ਹੈ ਇਹਦਾ?
ਇਹਦੇ ਚਾਲੀ ਪਲੱਸ ਆ ਜੀ।
ਚਾਲੀ ਪਲੱਸ ਦਾ, ਠੀਕ ਆ ਜੀ। ਤੇ ਹੁਣ ਕਿੰਨੇ ਟਾਈਮ ਦੀ ਗੱਭਣ, ਚੈੱਕ ਪਾਸ ਆ?
ਸਾਢੇ ਤਿੰਨ ਮਹੀਨੇ ਚੈੱਕ ਪਾਸ ਆ ਜੀ।
ਚੈੱਕ ਪਾਸ ਆ, ਜੇ ਕੋਈ ਵੀਰ ਬਾਈ ਚੈੱਕ ਕਰਾਉਣੀ ਚਾਹੁੰਦਾ ਹੋਵੇ?
ਹਾਂਜੀ, ਕਰਾ ਲਿਆ ਉਹਦਾ ਡਾਕਟਰ ਨੇ ਵੀ ਚੈੱਕ ਕਰਾ ਕੇ ਲੈ ਕੇ ਜਾਵੇ ਜੀ।
ਠੀਕ ਆ, ਤੇ ਬਾਈ ਜਿਹੜਾ ਇਹਦਾ ਸੀਮਨ ਕਿਹੜਾ ਲੱਗਿਆ ਜੀ?
ਇਹ ਡੈਨਮਾਰਕ ਤੋਂ ਹੀ ਗੱਭਣ ਆ ਜੀ।
ਡੈਨਮਾਰਕ ਤੋਂ ਗੱਭਣਾ। ਹਾਈਟ ਚੈੱਕ ਕਰ ਲਓ ਜੀ, ਨੇੜੇ ਨੂੰ ਹੋ ਜਾਓ ਮਾੜਾ ਜਿਹਾ ਵੱਛੀ ਦੇ। ਬਾਈ ਦੇ ਮੋਢੇ ਤੱਕ ਆਉਂਦੀ ਆ ਜੀ। ਹਾਈਟ ਦੇ ਪੱਖ ਤੋਂ ਐਕਸਟਰਾ ਆਰਡੀਨਰੀ ਆ। ਦੰਦ ਪਟਾ ਲੂਗੇ ਵੀਡੀਓ 'ਚ ਜੀ?
ਹਾਂਜੀ ਹਾਂਜੀ।
ਪਟਾ ਕੇ ਆਪਾਂ ਪੱਟ ਕੇ ਦਿਖਾ ਦਿੰਨੇ ਆ ਤੁਹਾਨੂੰ। ਦੰਦ ਦਿਖਾਉਣ ਦਾ ਮਤਲਬ ਤਾਂ ਹੈ ਕਿਉਂਕਿ ਵੀਰ ਨਾ ਕਈ ਵਾਰ ਕੋਈ ਦੂਰੋਂ ਨੇੜੋਂ ਆਉਂਦਾ ਹੁੰਦਾ। ਰੀਜਨਲ ਦੋ ਦੰਦ ਆ ਜੀ। ਓਕੇ ਵੀਰ, ਤੋੜ ਕੇ ਦਿਖਾ ਦੀ। ਹਾਈਟ ਦੇ ਪੱਖ ਤੋਂ ਐਕਸਟਰਾ ਆਰਡੀਨਰੀ ਆ ਜੀ, ਪੂਰਾ ਚੰਗਾ ਕੱਦ ਕਾਠ ਆ, ਪੂਰਾ।
ਐ ਨਾ ਬਾਈ, ਉੱਥੇ ਖੁੱਲੀਆਂ ਫਿਰਦੀਆਂ ਸੀ, ਧਰੇਰੇ ਦੀ ਔੜ ਮੰਨਦੀ ਆ।
ਔਲ ਕਰਦੀ ਆ ਬਈ ਥੋੜੀ ਜਿਹੀ, ਸਹੀ ਗੱਲ ਆ। ਬਾਕੀ ਵਜਨ ਵਜੂਦ ਦੀ ਪੂਰੀ ਚੰਗੀ ਆ। ਮਦਰ ਮਿਲਕ ਰਿਕਾਰਡ ਚਾਲੀ ਕਿਲੋ ਦਾ ਬਾਈ ਦੱਸਦਾ। ਜਿਹੜੇ ਹਿਸਾਬ ਨਾਲ ਬੋਡੀ ਸਟਰਕਚਰ ਆ ਤੇ ਕਰਮ ਵਾਲੀ ਪਹਿਲੇ ਸੂਏ ਦੁੱਧ ਦੇ ਨਜ਼ਾਰੇ ਲਿਆ ਦੂਗੀ। ਸਾਢੇ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਤਸੱਲੀ ਤੁਸੀਂ ਕਰਨੀ ਆ, ਸਪੈਸ਼ਲ ਬੇਨਤੀ ਆ, ਡਾਕਟਰ ਆਪਦਾ ਨਾਲ ਲੈ ਕੇ ਆਓ।
ਪੂਰੀ ਠੰਡੀ ਆ ਬਾਈ ਲੈ।
ਲਓ ਜੀ, ਤੇ ਫੋਟ ਸ਼ਾਂਕ ਤਾਂ ਹੈ ਨਹੀਂ ਬਾਈ ਕੋਈ?
ਨਹੀਂ ਨਹੀਂ ਬਾਈ,
ਲਓ ਜੀ, ਝੋਲੀ ਚੈੱਕ ਕਰੋ ਕਰਮ ਵਾਲੀ ਦੀ, ਬਾਹਲੀ ਸੋਹਣੀ ਝੋਲੀ ਹੈ ਜੀ। ਕੱਲਾ ਕੱਲ ਲਓ ਜੀ, ਝੂਟੀ ਚੱਲੋ।
ਪੂਰੀ ਠੰਡੀ ਆ ਬਾਈ, ਭਾਵੇਂ ਐਂ ਬਹਿ ਜਾ ਭਾਵੇਂ ਨਾ ਦੂਜੇ ਪਾਸੇ ਵੀ ਬਹਿ ਜਾਓ ਭਾਵੇਂ ਜਵਾਕ।
ਜਿਹੜੇ ਹਿਸਾਬ ਨਾਲ ਬੱਚਾ ਜੀ ਖੁੱਲਾ ਆਇਆਗਾ, ਉਸ ਹਿਸਾਬ ਨਾਲ ਬਾਹਲੀ ਠੰਡੀ ਆ ਜੀ। ਹਾਈਟ ਵੀ ਚੰਗੀ ਆ, ਵਜਨ ਵੀ ਚੰਗਾ, ਸੀਮਨ ਵੀ ਚੰਗਾ ਜੀ। ਮਦਰ ਮਿਲਕ ਰਿਕਾਰਡ ਬਾਈ ਚਾਲੀ ਕਿਲੋ ਦਾ ਦੱਸਦਾ। ਮੋੜ ਲਈ ਵੀਰ। ਬਾਕੀ ਤਸੱਲੀ ਤੁਸੀਂ ਕਰਨੀ ਆ ਜੀ। ਡੈਨਮਾਰਕਾ ਤੋਂ ਇਹ ਗੱਭਣ ਆ ਜੀ। ਥੋੜੀ ਜਿਹੀ ਇੱਧਰ ਹੀ ਬੰਨ ਲਈ, ਚੱਲ ਕੋਈ ਨਹੀਂ ਬਾਈ। ਖੁੱਲੀ ਫਿਰਦੀ ਆਈ ਆ, ਤਾਂ ਕਰਕੇ ਨਾ ਤਲਿਆਰੇ ਦੀ ਥੋੜੀ ਜਿਹੀ ਔਲ ਕਰਦੀ ਆ। ਮੁੱਲ ਬਾਈ ਜਾਇਜ਼ ਜਿਹਾ ਲੈਣ ਦੇ ਨਾਲ ਆ ਜੀ ਇਹਦਾ।
ਬਾਈ ਤੇਤੀ ਹਜ਼ਾਰ ਦੀ ਦੇਵਾਂਗੇ।
ਮਾਣ ਤਾਣ ਜੀ
ਮਾਣ ਤਾਣ ਬਾਈ ਤੀਹ ਵਾਲਾ ਫੋਨ ਨਾ ਆਵੇ ਆਪਾਂ ਨੂੰ, ਫੈਕਸ ਹੀ ਆ ਬਾਈ।
ਜਮਾਂ ਫਿਕਸ ਹੀ ਆ। ਠੀਕ ਆ ਬਾਈ, ਜਮਾਂ ਜਾਇਜ਼ ਡਿਮਾਂਡ ਕੀਤੀ ਆ ਬਾਈ ਨੇ ਤੇਤੀ ਹਜ਼ਾਰ ਰੁਪਈਆ। ਬਾਈ ਕਹਿੰਦਾ ਤੀਹ ਹਜ਼ਾਰ ਵਾਲਾ ਮੈਨੂੰ ਫੋਨ ਨਾ ਲਾਵੇ, ਤੇਤੀ ਹਜ਼ਾਰ ਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ।
ਪੂਰੀ ਠੰਡੀ ਆ ਬਾਈ।
ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਬਾਈ। ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ? ਇਹ ਕਿੰਨਵਾਂ ਸੂਆ ਸੂਈ ਵੀ ਹੈ ਜੀ?
ਇਹ ਬਾਈ ਤੀਜਾ ਸੂਆ ਸੂਈ ਵੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ ਬਾਈ ਇਹਨੂੰ ਡੇਢ ਮਹੀਨੇ ਦੀ ਟੀਕਾ ਭਰਾਇਆ ਬਾਈ, ਗਾਂ ਰੱਖਿਆ ਵਾ।
ਖਾਲੀ ਦੇਣੀ ਆਪਾਂ?
ਆਪਾਂ ਤਾਂ ਖਾਲੀ ਮੰਨ ਕੇ ਦੇਣੀ ਆ ਜੀ।
ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਇਹਦੇ ਦਾ ਦਸ ਕਿਲੋ ਤਿਆਰ ਆ ਜੀ।
ਜੋਕ ਕੇ ਦੇ ਦਾਂਗੇ ਜੀ?
ਹਾਂਜੀ ਹਾਂਜੀ, ਥਣਾ ਦੀ ਫੁੱਲ ਓਕੇ ਆ ਜੀ।
ਥਣਾ ਦੀ ਓਕੇ ਆ ਬਾਈ? ਤੋਰ ਕੇ ਦਿਖਾ ਦਈਏ ਵੀ ਵੀਰ। ਸੂਆ ਬਾਈ ਦੱਸਦਾ ਤੀਜਾ ਸੂਈ ਵੀ ਆ, ਡੇਢ ਮਹੀਨਾ ਹੋ ਗਿਆ ਏ ਆਈ ਹੋਈ ਨੂੰ, ਮਾਲਕਾਂ ਨੇ ਦੱਸਿਆ। ਇਸ ਵਕਤ ਦੁੱਧ ਦਾ ਨੈਟ ਦਸ ਕਿਲੋ ਆਪਾਂ ਖਾਲੀ ਮੰਨ ਕੇ ਦੇਣੀ ਆ, ਕਿਉਂਕਿ ਬਾਈ ਕਹਿੰਦਾ ਖਾਲੀ ਮੰਨ ਕੇ ਲਈ ਆ। ਚਾਰ ਹੀ ਥਣ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲੇ ਥਣਾਂ ਦੀ ਬਾਈ ਕਹਿੰਦਾ ਓਕੇ ਆ।
ਪੂਰੀ ਠੰਡੀ ਇਹ ਆ, ਭਾਵੇਂ ਐਂ ਬਹਿ ਜਾਵੇ
ਸੀਲ ਸਲੱਗ ਪੂਰੀ ਆ, ਚਾਹੇ ਜਵਾਕ ਬੈਠੇ ਰਹਿਣ ਜੀ। ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋਲਿਓ, ਚਾਰ ਚੋਲਿਓ, ਚਾਹੇ ਛੇ ਟਾਈਮ ਚੋਲਿਓ, ਥਣਾਂ ਦੀ ਡਨ ਹੋਊਗੀ ਜੀ।
ਨਾ।
ਸੱਜਰ ਨੇ ਬਾਈ ਕਿੰਨਾ ਕੁ ਦੁੱਧ ਦਿੱਤਾ ਜੀ ਇਹਨੇ?
ਉਹਦਾ ਇਹ ਵੀਹ ਕਿਲੋ ਚੋਇਆ ਬਾਈ। ਇਹ ਨਾ ਮਾੜਾ ਉਪਰਾ ਕਰਕੇ ਥੋੜਾ ਦੁੱਧ ਘਟ ਗਈ, ਬਾਰਾਂ ਤੇਰਾਂ ਕਿਲੋ ਦੁੱਧ ਸੀਗਾ ਜੀ।
ਮਾਲਕ ਕਹਿੰਦਾ ਠੀਕ ਹੈ, ਜਾਣੀ ਦਸ ਕਿਲੋ ਅੱਜ ਦੀ ਡੇਟ 'ਚ ਤਿਆਰ ਆ।
ਹਾਂਜੀ ਹਾਂਜੀ ਹਾਂਜੀ।
ਲੈ ਚੱਲੀ ਵੀਰ, ਦਸ ਕਿਲੋ ਬਾਈ ਦੱਸਦਾ ਅੱਜ ਦੀ ਡੇਟ 'ਚ ਤਿਆਰ ਆ ਜੀ। ਤਸੱਲੀ ਤੁਸੀਂ ਕਰਨੀ ਆ। ਮੁੱਲ ਬਾਈ ਜਮਾ ਲੈਣ ਦੇਣ ਵਾਲਾ ਇਹਦਾ ਜੀ?
ਇਹਦਾ ਬਾਈ ਤੀਹ ਹਜ਼ਾਰ ਰੁਪਈਆ ਜੀ।
ਲੈਣ ਦੇਣ ਵਾਲਾ ਹੀ ਹੈ ਜੀ।
ਹਾਂਜੀ।
ਠੀਕ, ਜਮਾ ਜਾਇਜ਼ ਮੁੱਲ ਆ, ਦਸ ਕਿਲੋ ਦੁੱਧ ਆ ਜੀ, ਤੀਹ ਹਜ਼ਾਰ ਰੁਪਈਆ ਮੁੱਲ ਆ। ਮਾਣ ਤਾਣ ਉਹਦੇ ਚੋਂ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ। ਜਿਹਨੂੰ ਜਚੂਗੀ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਅੱਗੇ ਬਾਈ ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਮਹੀਨੇ ਸਵਾ ਮਹੀਨੇ ਸੂਈ ਵੀ ਆ ਜੀ। ਇਹ ਫਾਰਮ ਚ ਵੱਛੀ ਲਈ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਡੈਨਮਾਰਕ ਦੀ ਵੱਛੀ ਆ ਜੀ।
ਠੀਕ ਆ, ਬੱਚਾ?
ਬੱਚਾ ਉਹਨਾਂ ਨੇ ਦਿੱਤਾ ਨਹੀਂ, ਵੱਛੀ ਸੀ ਮਗਰ ਜੀ।
ਠੀਕ ਆ, ਵੱਛੀ ਸੀਗੀ ਬਾਈ ਮਗਰ? ਮਲਕ ਵੈਣ ਪੂਰੀ ਸਟਰੋਂਗ ਆਉਂਦੀ। ਦੁੱਧ ਕਿੰਨਾ ਤਿਆਰ ਹੈ ਜੀ?
ਸੋਲਾਂ ਕਿਲੋ ਤਿਆਰ ਆ ਜੀ ਹੁਣ।
ਜੋਕ ਕੇ ਦੇ ਦਾਂਗੇ?
ਹਾਂਜੀ, ਦੁੱਧ ਅਠਾਰਾਂ ਵੀਹ ਕਿਲੋ ਦੁੱਧ ਸੀਗਾ ਜੀ, ਇਹ ਉਪਰਾ ਹੀ ਕਰੀ ਜਾਂਦੀ ਹੈ ਜੀ।
ਤੋੜ ਕੇ ਦਿਖਾ। ਠੀਕ ਹੈ ਜੀ। ਉੱਪਰ ਆ। ਸੂਆ ਬਾਈ ਕਿੰਨਵਾਂ ਸੂਈ ਹੈ?
ਸੂਆ ਜੀ ਇਹ ਪਹਿਲਾ ਜੀ।
ਦੰਦੋਂ ਵੇਖੀ ਹੈ?
ਨਹੀਂ, ਦੰਦੋਂ ਨਹੀਂ ਵੇਖੀ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰ। ਸੂਆ ਪਹਿਲਾ ਸੂਈ ਆ, ਡੇਢ ਮਹੀਨਾ ਹੋ ਗਿਆ ਸੂਈ ਨੂੰ ਬਾਈ ਦੱਸਦਾ। ਸੋ ਕਿੰਨਾ ਦੁੱਧ ਸੀਗਾ ਜੀ?
ਸਤਾਰਾਂ ਕਿਲੋ।
ਸਤਾਰਾਂ ਕਿਲੋ ਨੈਟ ਤਿਆਰ ਆ ਜੀ। ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋਲਿਓ, ਚਾਰ ਚੋਲਿਓ, ਚਾਹੇ ਛੇ ਚੋਲਿਓ। ਜੀ ਨਹੀਂ ਲਾਇਆ ਬਾਈ ਕਹਿੰਦਾ, ਫਾਰਮ ਚੋਂ ਖੁੱਲੀ ਆਈ ਆ। ਇੱਕ ਬਾਕੀ ਬਾਈ ਫਾਰਮ 'ਚ ਮਸ਼ੀਨ ਤੇ ਲੱਗੀ ਹੁੰਦੀ, ਉਹਦਾ ਵੀ ਥੋੜਾ ਜਿਹਾ ਕਰ ਜਾਂਦੇ ਆ। ਬਾਈ ਹੱਥੀ ਚੋਂਦਾ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ। ਚਵਾਈ ਤੁਸੀਂ ਕਰਨੀ ਆ, ਦੋ ਟਾਈਮ ਚੋਲਿਓ, ਚਾਰ ਚੋਲਿਓ, ਚਾਹੇ ਛੇ ਚੋਲਿਓ, ਫਿਕਸ ਆਰਡਰ ਆ ਜੀ। ਇਹਦਾ ਮੁੱਲ ਬਾਈ
ਮੁੱਲ ਇਹਦਾ ਪੰਜਾਹ ਹਜ਼ਾਰ ਰੁਪਈਆ ਜੀ।
ਹੋ ਜੂ ਮਾਨਤਾ ਨੇ?
ਬਸ ਥੋੜਾ ਘਣਾ ਹੀ ਹੋਊਗਾ ਜੀ, ਛੋੜ ਛੱਪਾ ਹੀ ਹੋਊਗਾ।
ਠੀਕ ਆ ਜੀ।
ਮਾਣ ਤਾਣ ਬਾਈ ਕਹਿੰਦਾ ਇਹਦੇ ਚੋਂ ਕਰ ਦਾਂਗੇ ਮਾੜਾ ਮੋਟਾ।
ਪੂਰੀ ਠੰਡੀ ਐ ਵੀ ਜੀ ਨੋ।
ਸੀਲ ਸਲੱਗ ਕਰਮਾਂ ਵਾਲੀ ਪੂਰੀ ਆ।
ਐ ਹੀ ਮਸ਼ੀਨ ਤੇ ਲੱਗੀ ਵੀ ਸੀਗੀ, ਥੋੜਾ ਜਿਹਾ ਹੱਥ ਦਾ ਮਾੜਾ ਮੋਟਾ ਊਂ ਕਰਦੀ, ਉਹ ਚੂੰਚ ਨਹੀਂ ਜਮਾਂ ਵੀ ਕਰਦੀ।
ਜਿਹਨੂੰ ਹੱਥ ਦਾ ਕਰ ਜਾਂਦੀ। ਠੀਕ ਹੈ ਜੀ,
ਚੂੰਚ ਜਿੱਥੇ ਖੜ ਗਈ ਖੜ ਗਈ।
ਠੀਕ ਆ ਬਾਈ।
ਉਹ ਮਸ਼ੀਨ ਦਾ ਹੱਥ ਦਾ ਮੜਾ ਕਰਕੇ ਤਾਈਓ ਦੁੱਧ ਘੱਟ ਘਟ ਗਏ।
ਉਹ ਤਾਂ ਦੁੱਧ ਘਟ ਗਈ ਥੋੜਾ ਜਿਹਾ, ਉਹ ਕਰ ਜੂਗੀ ਸੇਵਾ ਨਾ ਬਾਈ ਪੂਰਾ।
ਹਾਂ।
ਜਿਹੜਾ ਅੱਜ ਦਾ ਦੁੱਧ ਸਤਾਰਾਂ ਕਿਲੋ ਆ, ਪੰਜਾਹ ਹਜ਼ਾਰ ਡਿਮਾਂਡ ਆ। ਤਸੱਲੀ ਤੁਸੀਂ ਕਰਨੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਜੀ। ਧੰਨਵਾਦ ਜੀ।